ਤੂੰ ਸੇਖੋਗੇ ਤੁਸੀਂ ਬੀੜੀ ਪੀ ਰਹੇ ਹੋ ਮੈਂ ਇੱਥੇ ਗ੍ਰੰਥ ਸਾਹਿਬ ਖੁੱਲੀ ਬੈਠਾ ਤੇ ਇੱਥੇ ਪੱਕ ਜੀ ਖਲਾਰ ਮੈਂ ਬਹੁਤਾ ਵੱਡਾ ਬਣਿਆ ਫਿਰਦਾ ਢਿੰਡਰਾਂ ਵਾਲਾ ਤੂੰ ਸੇਖੋਗੇ ਤੁਸੀਂ ਬੀੜੀ ਪੀ ਰਹੇ ਹੋ ਸਰਿਆਮ ਤੂੰ ਕੀ ਲੈਣਾ ਮੈਂ ਮੈਂ ਲੈ ਰਿਹਾ ਮੈਂ ਸੇਖਾ ਮੈਨੂੰ ਬੁਰਾ ਲੱਗਿਆ ਕਿਹਨਾਂ ਆਜੀ ਆਪਣਾ ਤੁਸੀਂ ਵੀ ਲੈਣਾ ਅਸੀਂ ਲੈਣਾ ਤੂੰ ਸੇਖੋਗੇ ਤੁਸੀਂ ਬੀੜੀ ਪੀ ਰਹੇ ਹੋ ਮੈਂ ਇੱਥੇ ਗ੍ਰੰਥ ਸਾਹਿਬ ਖੁੱਲੀ ਬੈਠਾ ਅੱਛਾ ਤਮਿੰਦਾ ਬੀਡੀਪੀ ਹੋ ਕੇ ਤੁਸੀਂ ਪੱਗ ਸਿਰ ਤੇ ਰੱਖ ਕੇ ਦਾੜੀ ਰੱਖ ਕੇ ਭਾਈ ਇਹ ਵੀਡੀਓ ਨਹੀਂ ਬਣਾਉਣਾ ਤੁਸੀਂ ਮੀਡੀਆ ਮੈਨੂੰ ਅੱਲਾਹ ਦਾ ਪਤਾ ਹੈ ਹਾਂਜੀ ਤੁਸੀਂ ਸੇਖੋਗੇ ਤੁਸੀਂ ਬੀਡੀ ਪੀ ਰਹੋ ਸਰਿਆਮ ਤੂੰ ਕੀ ਲੜਾ ਮੈਂ ਮੈਂ ਲੈ ਰਿਹਾ ਮੈਂ ਸੇਖਾ ਮੈਨੂੰ ਬੁਰਾ ਲੱਗਿਆ ਜਾ ਕੇ ਆਪਣਾ ਕੰਮ ਕਰ ਮੈਂ ਕੰਮ ਹੀ ਕਰ ਰਿਹਾ ਆਪਣਾ ਹੋਰ ਨਾ ਕਰ ਇਹ ਲੋਕਾਂ ਨੂੰ ਗਰਿਆ ਕਰੂ ਕੀ ਕਹਿਣਾ ਚਾਹੋਗੇ ਤੂੰ ਮੈਨੂੰ ਤੋ ਕੋ ਹੋਰ ਨਾਲ ਹੋਣੇ ਕਹਿੰਦਾ ਕੀ ਕਹਿਣਾ ਚਾਹੂੰਗਾ ਤੂੰ ਵਾਹ ਨਹੀਂ ਸੀ ਲੱਗਿਆ ਤੇਰੇ ਇੱਥੇ ਪੱਕ ਜੀ ਖਲਾਰ ਨੇ ਬਹੁਤਾ ਵੱਡਾ ਬਣਿਆ ਫਿਰਦਾ ਢਿੰਡਰਾਂ ਵਾਲਾ ਜੀ ਜੀ ਰਹਿੰਦੇ ਹੋ ਕੀ ਕਹਿਣਾ ਕਰ ਲੈ ਇਹਨਾਂ ਨੂੰ ਵੀ ਸਾਥ ਕੋਈ ਨਾਲ ਬੋਲ ਕਰਮਗਵਾਸੀ ਧੀਬਕਵਾਸ ਨਹੀਂ ਕੀ ਕੀ ਕਹਿ ਕੀ ਰਿਹਾ ਤੂੰ ਜਿਹੜੇ ਪੇਰੇ ਉੱਥੇ ਖਲੋ ਕੇ ਤੋਂ ਭਿੰਡਰਾ ਵਾਲਾ ਲੱਲਾ ਪੱਪਾ ਬੋਲ ਰਿਹਾ ਭਿੰਡਰਾ ਵਾ ਇੱਥੇ ਲੋਕਾਂ ਨੂੰ ਡਰਾਉਣ ਵਾਸਤੇ ਆ ਮੈਂ ਡਰਨ ਵਾਸਤੇ ਆ ਮੀਡੀਆ ਵਾਲੇ ਆ ਸੀ ਪੱਗ ਬਣ ਕੇ ਤੂੰ ਮੀਡੀਆ ਕੋ ਮੇਰੇ ਤੇ ਅਫਸਰ ਨਹੀਂ ਤੇ ਤੁਸੀਂ ਬੀੜੀ ਪੀ ਰਹੇ ਹੋ ਸਰਦਾਰ ਹੋ ਗਿਆ ਚੰਗਾ ਲੱਗ ਰਿਹਾ ਤੁਸੀਂ ਮੇਨ ਅੱਡੇ ਉੱਥੇ ਬਹਿ ਕੇ ਸਭ ਦੇ ਵਿੱਚ ਕੋਈ ਸ਼ਰਮ ਕਰੋ ਆਪਣੇ ਆਪ ਨੂੰ ਲੈ ਬੰਦੇ ਵਾਲੀ ਤੁਸੀਂ ਗੱਲ ਕਰੋ ਸ਼ਰਮ ਤੁਸੀਂ ਕਰੋ ਕਿ ਮਤਲਬ ਪੀੜੀ ਪੀ ਰਿਹਾ ਤੁਸੀਂ ਇੱਕ ਉਹਦੇ ਲੈਕਚਰ ਡਿਊਟੀ ਲੱਗੀ ਉਹ ਯਾਰ ਥੋੜੇ ਕੋਲ ਅਸੀਂ ਬੈਠ ਨਹੀਂ ਬੈਠ ਸਕਦੇ ਕੀ ਮੈਂ ਕੀ ਕਰਾਂ ਇਹਨੂੰ ਇਹਨੂੰ ਜਾ ਕੇ ਦਿਖਾਓ ਜਿਹਨੂੰ ਦਿਖਾਉਣਾ ਬਹੁਤਾ ਦਿਖਾ ਲੋਕਾਂ ਨੂੰ ਦਿਖਾਓ ਉਹ ਲੋਕਾਂ ਨੂੰ ਦੇਖਣੀ ਹੈ ਲੋਕਾਂ ਨੂੰ ਦੇਖਣੀ ਹੈ ਦੇਖੀ ਜਾਂਦੇ ਫਿਰ ਅਸੀਂ ਤਾਂ ਲੋਕਾਂ 'ਚ ਫਿਰਦੇ ਆ ਸਾਰਾ ਦਿਨ ਹਾਂ ਤੁਹਾਨੂੰ ਇਹ ਪੁੱਛਿਆ ਉਹਦੀ ਲੈਕਚਰ ਡਿਊਟੀ ਇੱਥੇ ਮੇਰੀ ਕੋਈ ਡਿਊਟੀ ਨਹੀਂ ਹੈ। ਇੱਥੇ ਕੀ ਕਰਨ ਆਇਆ ਤੁਸੀਂ ਆਜੇ ਮੈਂ ਇੱਥੇ ਹੁਣ ਆਪਣਾ ਉੱਚ ਅਧਿਕਾਰੀ ਨੂੰ ਮਿਲਣ ਵਾਸਤੇ ਆਇਆ। ਕਿਹੜੇ ਅਧਿਕਾਰੀ ਨੂੰ? ਪ੍ਰੋਬਲਮ ਤੁਸੀਂ ਦੱਸੋ ਵੀ। ਨਹੀਂ ਪ੍ਰੋਬਲਮ ਹੈ ਸਾਨੂੰ। ਕੀ ਤੁਹਾਨੂੰ ਕੀ ਪ੍ਰੋਬਲਮ? ਤੁਸੀਂ ਬੀੜੀ ਪੀ ਰਹੇ ਹੋ ਬੈਠ ਕੇ ਸਭ ਦੇ ਵਿੱਚ ਸਰਪ੍ਰੇਣ ਦੇ ਕਿਸਤਲ ਤੇ ਤੁਹਾਨੂੰ ਪਤਾ ਨਹੀਂ ਕਿ ਕਾਨੂੰਨ ਨਹੀਂ ਤੁਸੀਂ ਬਾਥਰੂਮ ਦੇ ਕੋਲ ਬੈਠੇ। ਨਹੀਂ ਬਾਥਰੂਮ ਕਿੱਥੇ ਬੈਠਿਆ? ਤੁਸੀਂ ਕਚਹਿਰੀ ਦੇ ਵਿੱਚ ਜਿਹੜੀ ਪਾਰਕਿੰਗ ਹੈ ਉਹਦੇ ਵਿੱਚ ਬੈਠ ਕੇ ਤਾਂ ਕਹਿਣ ਦਾ ਕੀ ਆ? ਨਹੀਂ ਤੁਸੀਂ ਬੀੜੀ ਪੀ ਰਹੇ ਹੋ ਕਿ ਨਹੀਂ? ਤੂੰ ਚਾਹ ਜੋ ਮਰਜ਼ੀ ਕਹੀ ਜਾ। ਬੀੜੀ ਪੀਂ ਤੂੰ ਭਲਾਈ ਜਾ। ਤੂੰ ਦੋ ਮਰਜ਼ੀ ਭਲਾਈ ਜਾ ਲੋਕਾਂ ਨੂੰ ਮੈਂ ਇਹ ਇੱਥੇ ਪਗਜੀ ਖਲਾਰ ਮੈਂ ਬਹੁਤਾ ਵੱਡਾ ਬਣਿਆ ਫਿਰਦਾ ਢਿੰਡਰਾਂ ਵਾਲਾ ਤੁਸੀਂ ਸੇਖੋਗੇ ਤੁਸੀਂ ਬੀੜੀ ਪੀ ਰਹੇ ਹੋ ਸਰਿਆਮ ਤੂੰ ਕੀ ਲੈਣਾ ਮੈਂ ਮੈਂ ਲੈ ਰਿਹਾ ਮੈਂ ਸੇਖਾ ਮੈਨੂੰ ਬੁਰਾ ਲੱਗਿਆ ਤੁਸੀਂ ਸੇਖੋਗੇ ਤੁਸੀਂ ਬੀੜੀ ਪੀ ਰਹੇ ਹੋ ਮੈਂ ਇੱਥੇ ਗਰੰਥ ਸਾਹਿਬ ਖੁੱਲੀ ਬੈਠਾ ਤੇ ਇਹ ਇੱਥੇ ਪਗਜੀ ਖਲਾਰ ਮੈਂ ਬਹੁਤਾ ਵੱਡਾ ਬਣਿਆ ਫਿਰਦਾ ਢਿੰਡਰਾਂ ਵਾਲਾ ਤੂੰ ਸੇਖੋਗੇ ਤੁਸੀਂ ਬੀੜੀ ਪੀ ਰਹੇ ਹੋ ਸਰਿਆਮ ਤੂੰ ਕੀ ਲੈਣਾ ਮੈਂ ਮੈਂ ਲੈ ਰਿਹਾ ਮੈਂ ਸੇਖਾ ਮੈਂ ਮੈਨੂੰ ਬੁਰਾ ਲੱਗਿਆ